87,000 ਓਰੀਜਨਲ ਚੱਲੀ ਨਵੀਂ।
ਲੈ।
ਹਾਂ, ਕਿਤੇ ਵੀ ਪੇਂਟ ਹੋਵੇ ਆਪਣੀ ਜ਼ਿੰਮੇਵਾਰੀ ਆ। ਕੈਮਰਾ ਵੀ ਆ ਪਿੱਛੇ।
ਓਕੇ, ਕਿੰਨੇ? ਓਕੇ, ਕੈਮਰਾ ਵੀ ਆ, ਕੈਮਰੇ ਤੇ ਮਾਰਦੇ ਨਿਗਾ ਇੱਕ ਵਾਰ, ਘਰ ਤੇ ਵੀ ਨਿਗਾਹ ਮਰਵਾ ਦੇ, ਠੀਕ ਆ।
ਘਰ ਤੇ ਮਾਰਦੇ ਨਿਗਾ। ਸਤਿ ਸ੍ਰੀ ਅਕਾਲ ਵੀਰੇ, ਐਨ ਵਧੀਆ, ਚੜ੍ਹਦੀ ਕਲਾ ਭਾਈ।
ਹੋਰ ਠੀਕ ਠਾਕ ਜੀ? ਪਹਿਲਾਂ ਪਿੰਡ ਤੇ ਜ਼ਿਲ੍ਹਾ ਦੱਸ ਦਿਓ ਜੀ ਆਪਣਾ।
ਆਪਣਾ ਪਿੰਡ ਹੈ ਜੀ ਚੀਮਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਤੇ ਬਾਈਆਂ ਕੋਲੇ ਥਾਰ ਆ, ਤੇ ਕਿੰਨੇ ਮਾਡਲ ਆ ਬਾਈ ਜੀ ਇਹ?
16 ਮਾਡਲ ਆ ਪੁੱਤਰ।
ਓਕੇ, ਤੇ ਪਹਿਲਾਂ ਚਾਰੇ ਪਾਸੇ ਗੇੜਾ ਦੇ, 16 ਮਾਡਲ ਆ ਗਈ।
ਹਾਂ ਜੀ,
ਟਾਇਰ ਬਾਈ ਨਾਲ ਦੇ ਦੀਵਾਰ ਦੇ ਆ?
ਟਾਇਰ 20 ਕੁ ਪੈਸੇ ਹੀ ਮੰਨੋ ਤੁਸੀਂ।
ਠੀਕ ਹੈ, 20 ਕੁ ਪੈਸੇ ਬਾਈ ਕਹਿੰਦੇ ਟਾਇਰ ਪਏ ਆ।
ਹਾਂ, ਟਾਇਰ ਨੇ, ਟਾਇਰ ਦਾ ਚਾਰੇ ਨਵੇਂ ਮੰਗਦੀ ਹੋਈ ਆ।
ਠੀਕ ਆ, ਠੀਕ ਆ,
ਹਾਂ, ਮੈਂ ਜਾਣ ਕੇ ਨਹੀਂ ਪਵਾਏ, ਮੈਂ ਕਿਸੇ ਨੇ ਕਹੇ ਜੇ ਪਾਉਣਾ ਹੁੰਦਾ, ਕਿਸੇ ਨੇ ਕਹੇ ਜੀ।
ਠੀਕ ਹੈ ਜੀ। ਤੇ ਬਾਕੀ ਚੈੱਕ ਕਰਾ ਦੇ ਤੁਸੀਂ।
ਹਾਂ,
ਤੇ ਬਾਈ ਸਾਰੀ ਓਰੀਜਨਲ ਆ?
ਸਾਰੀ ਓਰੀਜਨਲ ਗਾਰੰਟੀ ਆ।
ਓਕੇ, ਗਾਰੰਟੀ ਚ ਆ।
ਹਾਂ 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 ਹਾਂ, 4x4 ਆ ਤੇ 16 ਮਾਡਲ ਆ, 87,000 ਓਰੀਜਨਲ ਚੱਲੀ ਆ।
4x ਚ ਆ ਜਾਂਦੀ ਹੈ ਨਾ ਬਾਈ ਇਹ? ਠੀਕ ਹੈ ਜੀ। ਓਕੇ ਜੀ। ਓਕੇ, 87,000 ਬਾਈ ਕਹਿੰਦੇ ਓਰੀਜਨਲ ਚੱਲੀ ਵੀ ਆ।
ਹਾਂ, ਸਾਰੀ ਓਰੀਜਨਲ ਦੀ ਗਾਰੰਟੀ ਆ।
ਬਾਕੀ ਸਾਰੀ ਚੈੱਕ ਕਰਾ ਦੇ, ਖੜਾਵੇ ਖੜੂਵੇ ਚੰਗੇ ਆ, ਵਿੱਚੋਂ ਇੰਟੀਰੀਅਰ ਚੈੱਕ ਕਰਾ ਦੇ।
ਹਾਂ, ਪੂਰੀ ਨਵੀਂ।
ਲੈ।
ਹਾਂ, ਕਿਤੇ ਵੀ ਪੇਂਟ ਹੋਵੇ ਆਪਣੀ ਜ਼ਿੰਮੇਵਾਰੀ ਆ।
ਓਕੇ ਬਾਈ, ਆ ਲੈ ਚੈੱਕ ਮਰਵਾ ਦੇ ਕੈਮਰਾ ਸਾਰਾ।
ਹਾਂ, ਇੰਟੀਰੀਅਰ ਦੀ ਵੀ ਨਵੀਂ ਤੇ ਮੀਟਰ ਵੀ ਭਾਵੇਂ ਆਹ ਚਾਬੀ ਲਾ ਦਿੰਨੇ ਆ, ਚੈੱਕ ਕਰ ਲੈ।
ਹਾਂ, ਇੱਕ ਵਾਰ ਚੈੱਕ ਕਰਾ ਦਿਓ ਜੀ ਸਾਰਾ।
ਲੈ।
ਪੰਜਾਬ ਨੰਬਰ ਆ ਜੀ ਇਹ?
ਹਾਂ ਜੀ ਹਾਂ, ਹਾਂ, ਫਤਿਹਗੜ੍ਹ ਸਾਹਿਬ ਦਾ ਨੰਬਰ ਆ,
ਓਕੇ, ਠੀਕ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ। ਤੇ ਬਾਕੀ 3400 ਆ ਜੀ,
3400 ਨੰਬਰ ਆ। ਤੇ ਸੀਟਾਂ ਸੂਟਾਂ ਵੀ ਵਿੱਚੋਂ
ਚੈੱਕ ਕਰਾ ਦੇ ਆ।
ਵੀ ਆ ਵੀ ਉੱਠ ਖੜਦੀ ਆ, ਲੱਗ ਵੀ ਜਾਂਦੀ।
ਬਾਕੀ ਬੇਸ ਧਰਾਈ ਵੀ ਆ ਬਾਈ ਦੀ ਸ਼ੌਂਕ ਵਜੋਂ।
ਹਾਂ ਫੇਰ ਹਾਂ, ਕੈਮਰਾ ਵੀ ਆ ਪਿੱਛੇ।
ਤੇ ਕਿੰਨਵੇਂ? ਓਕੇ, ਕੈਮਰਾ ਵੀ ਆ, ਕੈਮਰੇ ਤੇ ਮਾਰਦੇ ਨਿਗਾ।
ਹਾਂ,
ਤੇ ਬਾਈ ਜੀ ਕਿੰਨਵੇਂ ਨਾਂ ਆ ਜੀ?
ਇਹ ਦੂਜੇ ਨਾਲ।
ਦੂਜੇ ਨਾਂ ਆ ਗਈ।
ਹਾਂ ਹਾਂ, ਉਹਨੇ ਤਾਂ ਮੁੰਡੇ ਨੇ ਚਲਾਈ ਹੋਈ ਨਹੀਂ ਦੂਜੇ ਨਾਲੇ ਨੇ, ਫਿਰ ਪਹਿਲੇ ਨਾ ਹੀ ਮੰਨੋ, ਉਹਨਾਂ ਦਾ ਸ਼ੌਂਕ ਜਿਹਾ ਪੂਰਾ ਕਰਕੇ ਹੀ ਤੇ ਫੇਰ ਕੈਨੇਡਾ ਨੂੰ ਮੁੜ ਗਿਆ ਤਾਂ ਦੇ ਗਿਆ ਫਿਰ ਮੈਨੂੰ।
ਠੀਕ ਆ, ਠੀਕ ਆ, ਦੂਜੇ ਨਾਂ ਆ ਗਈ। ਠੀਕ ਹੈ ਜੀ। ਓਕੇ, ਠੀਕ ਹੈ ਜੀ। ਤੇ ਬੋਨਟ ਚੱਕ ਕੇ ਦਿਖਾ ਦਿਓ ਜੀ ਇੱਕ ਵਾਰ।
ਹਾਂ ਹਾਂ, ਆ ਖੋਲੀ ਨੇ ਟੁਕੜੀਆਂ ਜਿਹੀਆਂ ਖੋਲ ਦੇ ਦਿੰਦੇ ਆ ਪੁੱਤ, ਛੱਡ ਦੇ।
ਲੈ ਇੱਕ ਵਾਰ ਇੱਧਰ ਨਿਗਾਹ ਮਰਵਾ ਦੇ ਯਾਰ, ਸਾਰੀ ਸੀਲਡ ਆ, ਚੈੱਕ ਕਰਾ ਦੇ ਜਮਾ।
ਸਾਰੀ ਬੈਟਰੀ ਇੱਕ ਸਾਈਡ ਦੀ ਦੇਖ ਤੂੰ, ਇੱਥੋਂ ਹੀ ਪਤਾ ਲੱਗ ਜਾਂਦਾ।
ਓਕੇ, ਹਾਂ, ਆ ਬੈਟਰੀ ਕਿੰਨੀ ਨਿਗਾਹ ਮਰਵਾ ਲੈ, ਚੈੱਕ ਕਰਾ ਸਾਰੀਆਂ ਚਿੱਟਾਂ ਆਈਆਂ।
ਹਾਂ ਹਾਂ,
ਇੰਜਨ ਗੇਅਰ ਦੀ ਕਿਵੇਂ ਜੀ?
ਸਾਰੀ ਐਨ ਓਕੇ ਆ, ਜਮਾ ਕੋਈ ਕਮੀ ਨਹੀਂ।
ਓਕੇ ਜਮਾ। ਠੀਕ ਹੈ ਜੀ, ਠੀਕ ਹੈ।
ਹਾਂ, ਗਾਰੰਟੀ ਹੈ ਇਸ ਕੰਮ ਦੀ ਆਪਣੀ।
ਬਾਈ ਕਹਿੰਦੇ ਗਾਰੰਟੀ ਲੈਣੀ ਇੰਜਨ ਗੇਅਰ ਦੀ, ਓਕੇ ਜਮਾ।
ਹਾਂ ਹਾਂ ਹਾਂ, 4x4।
4x4 ਚ ਆ ਗਈ ਹੈ ਨਾ ਬਾਈ? ਠੀਕ ਹੈ ਜੀ। ਤੇ ਹੁਣ ਡਿਮਾਂਡ ਕੀ ਕਰਦੇ ਆਪਾਂ?
ਡਿਮਾਂਡ ਕਰਦੇ ਸੀਗੇ 6 ਲੱਖ ਰੁਪਏ ਦੀ।
ਹਾਂਜੀ, ਕਿੰਨੇ ਦੇ ਛੱਡ ਦੋਗੇ ਹੁਣ?
ਹਾਂ, ਬਾਕੀ ਮੌਕੇ ਤੇ ਆ 5-7 ਹਜ਼ਾਰ ਰੁਪਏ ਦਾ ਬੰਦਾ ਮਾਣ ਕਰਾ ਹੀ ਲੈਂਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਇੱਕ ਵਾਰ ਬਾਈ ਜੀ ਨੰਬਰ ਬੋਲ ਦਿਓ ਆਪਣਾ।
ਨੰਬਰ 94631 65486।
ਹਾਂਜੀ, ਠੀਕ ਹੈ ਜੀ। ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਬਾਈ ਜੀ ਹੋਰ ਕੀ ਇਹ ਚ ਖਾਸੀਅਤ ਆ ਕੋਈ?
ਖਾਸੀਅਤ ਗੱਡੀ ਨਵੀਂ ਆ, ਕੋਈ ਕਮੀ ਨਹੀਂ, ਸਾਰੇ ਪਾਸੋਂ ਮੋਡੀਫਾਈ ਹੋਈ ਵੀ ਆ, ਹੁੱਡ ਹੱਡ ਐਨ ਸਾਰਾ ਓਕੇ ਆ, ਸੀਟਾਂ ਸੂਟਾਂ ਮੈਟ ਸਭ ਲੱਗੇ ਵੇ ਆ, ਕੱਲੇ ਟਾਇਰ ਨਹੀਂ, ਉਹ ਵੀ ਮੈਂ ਜਾਣ ਕੇ ਆ ਵੀ ਚੱਲ ਜਿਹੇ ਜਿਹਾ ਅਗਲੇ ਦਾ ਜੀ ਕਰੂ ਪਵਾ ਲੂਗਾ, ਕੋਈ ਕਹਿੰਦਾ ਵੱਡੇ ਪਾਉਣੇ ਆ, ਕੋਈ ਕਹਿੰਦਾ ਛੋਟੇ ਪਾਉਣੇ ਆ, ਤਾਂ ਕਰਕੇ ਮੈਂ ਰੱਖਣ ਨੂੰ ਹੀ ਲਈ ਸੀਗੀ।
ਓਕੇ ਜੀ, ਠੀਕ ਹੈ ਜੀ, ਠੀਕ ਆ। ਹਾਂ, ਮੈਟ ਮੂਟ ਚੈੱਕ ਲਾ ਦੇ ਮਤਲਬ ਹਾਂਜੀ, ਹਾਂ ਬਾਈ ਇਹ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਗੱਲ ਕਰ ਵੀ ਬੱਚੇ ਕਹਿੰਦੇ ਵੀ ਨਹੀਂ, ਵੱਧ ਸੀਟਾਂ ਵਾਲੀ ਚਾਹੀਦੀ ਆ ਕਹਿੰਦੇ।
ਠੀਕ ਹੈ ਜੀ।
ਹਾਂ, ਤਾਂ ਕਰਕੇ ਫਿਰ ਮੰਨ ਗਿਆ ਸਾਰੀ ਕੰਡੀਸ਼ਨ ਦੀ ਓਕੇ ਆ।
ਤੇ ਬਾਕੀ ਸਾਰੀ ਓਕੇ ਆ ਕੰਡੀਸ਼ਨ ਦੀ। ਤੇ ਪਿੰਡ ਚੀਮਾ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ, ਉੱਥੇ ਖੜੀ ਆ, ਘਰੇਲੂ ਚੱਲੀ ਵੀ ਆ। ਬਾਈ ਦਾ ਕੋਈ ਵਪਾਰ ਦਾ ਨਹੀਂ ਕੰਮ ਹੈਗਾ।
ਹਾਂ, ਘਰ ਤੇ ਮਾਰਦੇ ਨਿਗਾ।
ਇੱਧਰ ਇੱਕ ਵਾਰ ਘਰ ਤੇ ਵੀ ਨਿਗਾਹ ਮਰਵਾ ਦੇ, ਠੀਕ ਆ।
ਹਾਂ, ਹਾਂ।
ਤੇ ਕਰ ਸਾਰਾ ਬਾਈਆਂ ਸੰਪਰਕ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਵੀ ਕਰ ਸਕਦਾ ਸੰਪਰਕ 77174 199।